ਲੈ ਵੀ ਇਹਨੂੰ ਬਲਜੀਤ ਨੂੰ ਇੰਨਾ ਨਹੀਂ ਪਤਾ ਲੱਗਦਾ ਵੀ ਕਿਹੜਾ ਕੰਮ ਮੈਂ ਪਹਿਲੋਂ ਕਰਨਾ ਤੇ ਕਿਹੜਾ ਮੈਂ ਬਾਅਦ ਚ ਕਰਨਾ ਵਾ। ਹੈ ਇੰਨਾ ਭਾਂਡਿਆਂ ਦਾ ਖਲਾਰਾ, ਡੱਬਿਆਂ ਦਾ ਖਲਾਰਾ। ਹਾਂ ਹਾਏ, ਆਹ ਵੇਖੋ ਚਾਹ, ਬੱਲੇ ਬੱਲੇ, ਕੋਲ ਖਲੋ ਕੇ ਚੀਜ਼ ਬਣਾਉਣੀ ਨਹੀਂ ਆ ਤੇ ਆਵੇ ਚਾਹ ਸਾਰੀ ਫੁੱਟੀ। ਫਿਰ ਇਹਨੂੰ ਇੰਨੀ ਨਹੀਂ ਅਕਲ ਵੀ ਮੈਂ ਪਤੀਲਾ ਮਾਂਜ ਕੇ ਦੂਜੇ 'ਚ ਚਾਹ, ਇਸੇ 'ਚ ਚਾਹ ਧਰਾਂ, ਇਹਨੇ ਚੁੱਕ ਕੇ ਦੂਜੇ ਵਿੱਚ ਚਾਹ ਧਰੀ ਤੇ ਉਹ ਵੀ ਸਾਰੀ ਉਬਾਲੀ। ਹੈ ਆ ਦੁੱਧ ਵਾ, ਇਹਨੇ ਉਹ ਨਹੀਂ ਫਰਿੱਜ ਵਿੱਚ ਰੱਖਿਆ ਉਬਾਲਾ ਦਵਾ ਕੇ। ਆ ਡੱਬੇ ਆ ਤੇ ਇਹਨੇ ਖਾਣ ਨੂੰ ਭੁਜੀਏ ਪਾ ਪਾ ਕੇ ਖਾਂਦੀ ਆ, ਉਹ ਨਹੀਂ ਇਹਨੇ ਟਿਕਾਣੇ ਰੱਖਿਆ ਵੀ ਜਿੱਥੋਂ ਲਿਆ ਮੈਂ ਉੱਥੇ ਰੱਖਾਂ। ਇਹਨਾਂ ਨੂੰ ਘਰੋਂ ਖਾ ਕੇ ਕੌਣ ਮੱਤਾਂ ਦਵੇ, ਇਹਨਾਂ ਨੇ ਤੇ ਬੜੀ ਜਾਨ ਦੁਖੀ ਕੀਤੀ ਆ ਮੇਰੀ। ਜੇ ਮੈਂ ਮੁੰਡੇ ਨੂੰ ਕੁਛ ਕਹਿੰਦੀ ਤੇ ਮੁੰਡਾ ਆਂਦਾ ਮੰਮੀ ਕੋਈ ਗੱਲ ਨਹੀਂ। ਤੇ ਆਹ ਭਾਂਡੇ, ਬੱਲੇ ਬੱਲੇ, ਛਿੰਕ ਭਾਂਡਿਆਂ ਦੀ ਭਰੀ ਆ ਤੇ ਲੀੜੇ ਸੀਨੇ ਦੇਣ ਦੀ ਅੱਗ ਲੱਗ ਗਈ ਇਹਨੂੰ ਉਸੇ ਵੇਲੇ ਵੀ ਸੂਟ ਦੇ ਆਵਾਂ ਸੀਣਾ, ਜਿੱਦਾਂ ਇਹਨੇ ਗਾੜੀ ਕਿਤੇ ਵਿਆਹ ਤੇ ਜਾਣਾ ਵਾ। ਹੈ ਇੰਨੀ ਗਰਮੀ ਦੇ ਵਿੱਚ ਕਿਤੇ ਕਸੇ ਲੀੜੇ ਪੈਣ ਡਏ ਆ ਵੀ ਜਿਹੜੇ ਕਿਤੇ ਹੰਡੇ ਹੋਣ ਉਹੋ ਹੀ ਪੈਂਦੇ ਆ। ਆ ਮੁੰਡਾ ਸੁੱਤਾ ਨਾ ਬੁੱਝੜ ਜਿਹਾ, ਇਹਨੂੰ ਦੱਸਦੀ। ਰਘਬੀਰ ਵੇ।
ਹੂੰ।
ਅੱਛਾ, ਬਹੁਤ ਤੈਨੂੰ ਨੀਂਦਰਾ ਚੜ ਗਿਆ ਵਾ।
ਕੀ ਹੋ ਗਿਆ ਹੁਣ?
ਜਿਹੜੀ ਸੂਟ ਸੀਨੇ ਦੇਣ ਗਈ ਆ।
ਤੇ ਗਈ ਹੈ ਤੇ ਫਿਰ ਕੀ ਹੋ ਗਿਆ ਵਾ?
ਵੇ ਰਸੋਈ ਦੀ ਸਫਾਈ ਕਿਤੇ ਲਿਸ਼ਕਣ ਡਈ, ਕਿਤੇ ਮੂੰਹ ਦਿਖਣ ਡਿਆ ਵਿੱਚੋਂ ਦੀ।
ਤੇ ਕੋਈ ਨਹੀਂ ਮੰਮੀ, ਉਹਨੇ ਸਾਫ਼ ਕਰ ਹੀ ਲੈਣੀ ਆਣ ਕੇ।
ਸਾਫ਼ ਕਰ ਲੈਣੀ, ਸਾਰੀ ਚਾਹ ਫੁੱਟੀ, ਉਹਨੂੰ ਨੀ ਧੋਤਾ ਮਾਂਜਿਆ, ਦੂਜੇ ਵਿੱਚ ਧਰੀ ਮਾਸਾ ਜਿੰਨੇ ਚ ਉਹ ਵੀ ਉੱਬਲ ਉੱਬਲ ਕੇ ਸਾਰੇ ਕੰਢੇ ਭਰੇ ਤੇ ਛਿੰਕ ਭਾਂਡਿਆਂ ਦੀ ਭਰੀ ਮਾਂਜਣ ਵਾਲੀ। ਇੱਥੇ ਸਾਡੇ ਘਰ ਕੋਈ ਆ ਜੇ ਤੇ ਕੀ ਆਖੇ?
ਆਖਣਾ ਕੀ ਹੈ ਫਿਰ, ਜੇ ਨਹੀਂ ਕਰ ਤੁਸੀਂ ਮਾਂਜ ਲਓ। ਹਾਂ।
ਸ਼ਾਬਾਸ਼ ਏ ਤੇਰੇ, ਤੇਰੇ ਕੋਲ ਇਹ ਕੰਮ ਨੂੰ ਆਈ ਮੈਂ ਤੇਰੇ ਲਾਗੇ ਵੀ ਤੇਰੇ ਕੋਲੋਂ ਆਹ ਗੱਲ ਸੁਣਨ ਵਾਸਤੇ ਵੀ ਤੁਸੀਂ ਭਾਂਡੇ ਮਾਂਜ ਲਓ।
ਤੇ ਮੈਂ ਮਾਂਜ ਦਿੰਨਾ ਵਾ।
ਤੂੰ ਕਿਉਂ ਮਾਂਜਣੇ ਆ? ਮੈਂ ਤੇ ਕਿਤੇ ਅੱਗੇ ਉੱਥੇ ਬਹਿ ਕੇ ਉੱਠੀ ਆ, ਉਹ ਡੱਬਾ ਪਹਿਲਾਂ ਮੈਂ ਕੱਢਿਆ ਖੰਡ ਵਾਲਾ ਤੇ ਖੰਡ ਪਾਈ, ਉੱਠਣ ਲੱਗੀ ਤੇ ਮੇਰੇ ਗੋਡੇ ਦਾ ਕੜਕ ਹੋ ਗਿਆ ਉਸੇ ਵੇਲੇ ਹੀ। ਕਿਤੇ ਮੈਂ ਕਿੰਨਾ ਚਿਰ ਹੂੰਗ ਹਾਂਗ ਕੇ ਉੱਠੀ, ਫੇਰ ਮੈਂ ਮਹਾਂ ਤੇਲ ਤੂਲ ਮਲ ਕੇ ਤੇ ਆਪਣਾ ਗੋਡਾ ਸੂਤਰ ਕੀਤਾ ਵਾ। ਹੁਣ ਮੈਂ ਰਸੋਈ 'ਚ ਗਈ ਤੇ ਜੋ ਖਲਾਰਾ ਤੇ ਵੇਖ ਭਾਂਡੇ ਫੇਕ ਖਿਲਰੇ ਆ। ਮੈਂ ਕਿੰਨਾ ਕੁ ਸਫਾਈ ਕਰੀ ਜਾਵਾਂ?
ਮ- ਤੇ ਖਲੋ ਕੇ ਤੇ ਮੰਮੀ ਭਾਂਡੇ ਮਾਂਜਣੇ, ਕਿੰਨੇ ਕੁ ਭਾਂਡੇ ਚਾਹ ਵਾਲੇ ਹੋਣੇ, ਹੋਰ ਕਿਤੇ ਕਿੰਨੇ ਕੁ ਹੋਣੇ?
ਹਾਏ ਰਘਬੀਰ, ਤੂੰ ਤੇ ਨਾ ਫਿਰ ਉਹ ਗੱਲ ਉਹਦਾ ਹੀ ਆ।
ਗੱਲ ਦੱਸੋ, ਗੱਲ ਕੀ ਆ? ਆਏ।
ਗੱਲ ਕੀ ਆ, ਸੂਟ ਲਿਆਂਦਾ ਸੀ ਨਾ?
ਆਹੋ।
ਹਜ਼ਾਰ ਦਾ ਦੱਸਦੀ ਸੀ।
ਤੇ ਹਜ਼ਾਰ ਦਾ ਤੇ ਹਜ਼ਾਰ ਦੇ ਦੱਸਣਾ ਮੰਮੀ ਉਹਨੇ।
ਪੰਜੀ ਸੌ ਦਾ ਆਇਆ। ਜੇ ਐਡੀ ਹੈਗੀ ਤੇ ਇੱਥੋਂ ਮੈਨੂੰ ਜਾਣ ਤੋਂ ਡੱਕ ਦਿੱਤਾ ਸੀ, ਫਿਰ ਪੰਦਰਾਂ ਸੌ ਰੁਪਇਆ ਲਿਆਈ ਕਿਉਂ ਨਹੀਂ ਰਾਜਵਿੰਦਰ ਕੋ ਜਾ ਕੇ?
ਟਾਈਮ ਹੀ ਨਹੀਂ ਲੱਗਾ ਉਹਦਾ ਜਾਣ ਦਾ, ਜਾਊਗੀ ਤੇ ਲੈ ਵੀ ਆਪੇ ਫੜਾ ਜੂਗੀ ਉਹ।
ਪਤਾ ਕੀ ਆ, ਰਣ ਮਹਿਣ ਬਹੁਤ ਜ਼ਿਆਦਾ ਵਾ ਸਾਡੇ ਘਰ ਦੇ ਤੇ ਪੰਦਰਾਂ ਸੋਲਾਂ ਜੀ ਆ ਤੇ ਕਿਤੇ ਥੱਕ ਜਾਂਦੀ ਆ ਤੇ ਟਾਈਮ ਵਿਚਾਰੀ ਦਾ ਕਿੱਥੋਂ ਲੱਗਣਾ ਸੀ ਉਹਦਾ।
ਤੁਸੀਂ ਚੱਲ ਜਾਓ ਫਿਰ।
ਮੈਂ ਤੇ ਫਿਰ ਜਾਣਾ ਹੀ ਆ, ਮੈਂ ਵੀ ਆਪਣਾ ਰੋਕੀ ਵੇਖਣ ਡਈ ਆ। ਤੇ ਗਾੜੀ ਸੁਣ ਹੋਰ, ਜੇ ਲੈਣ ਦਾ ਸੀ ਨਾ ਸੂਟ, ਪਿਆ ਰਹਿਣ ਦਿੰਦੀ ਦਿਹਾੜੀ, ਆਪੇ ਕਿਤੇ ਕੱਟਦੀ ਕਿਤੇ ਸੀਂਦੀ। ਕਿਹੜੇ ਕੰਮਾਂ ਨੂੰ ਸਲਾਈਆਂ ਸਿੱਖੀਆਂ ਵਾ ਜਦੋਂ ਸੂਟ ਜਾ ਕੇ ਉੱਥੇ ਟੇਲਰਾਂ ਨੂੰ ਦੇ ਕੇ ਆਉਣੇ, ਪਹਿਲਾਂ ਮੈਨੂੰ ਇਹ ਦੱਸ।
ਉਹ ਮੰਮੀ ਵਾਂਦੀ ਗਰਮੀ 'ਚ ਨਹੀਂ ਸੀਵਦਾ ਮੇਰੇ ਕੋਲੋਂ, ਕੀ ਆਂਦੀ ਮੈਂ ਘਰ ਦਾ ਕੰਮ ਤਾਂ ਕਰਕੇ ਥੱਕ ਜਾਂਦੀ ਆ।
ਤੇ ਜਿਹੜੇ ਸੀਂਦੇ ਆ ਦਰਜੀ ਲੀੜੇ, ਮੈਡਮਾਂ ਕੁੜੀਆਂ ਲੀੜੇ ਸੀਂਦੀਆਂ ਵਾ, ਉਹਨਾਂ ਨੂੰ ਗਰਮੀ ਨਹੀਂ ਲੱਗਦੀ? ਉਹ ਘਰ ਦਾ ਕੰਮ ਨਹੀਂ ਕਰਦੀਆਂ?
ਉਹ ਤੇ ਮੰਮੀ ਫਿਰ ਇੱਕੋ ਹੀ ਕੰਮ ਹੀ ਕਰਦੀਆਂ ਨਾ, ਆਪਣੇ ਕੱਪੜੇ ਸੀਨ ਦਾ ਹੀ।
ਜਿਹਨੂੰ ਲੀੜੇ ਸੀਨੇ ਦੇ ਕੇ ਆਉਂਦੀ ਨਾ, ਦੋ ਨਿਆਣੇ ਆ ਉਹਦੇ, ਤਿੰਨ ਵਜੇ ਉੱਠ ਕੇ ਘਰ ਦਾ ਕੰਮ ਕਰਦੀ ਤੇ ਸੱਤ ਵਜੇ ਲੀੜੇ ਸੀਨ ਡਹਿ ਪੈਂਦੀ ਆ। ਤੇ ਜਦੋਂ ਇਹ ਸੁੱਤੀ ਹੁੰਦੀ ਮਾਰਿਆ ਕਰ ਹੁੱਜਾਂ ਇਹਦੇ ਵੀ ਉੱਠ ਖਲੋ। ਤੇ ਰਹੀ ਗੱਲ ਸਮਾਈ ਦੀ, ਫੋਨ ਕਰਨ ਡਈ ਇੱਥੇ ਤੇ ਉਹ ਵੀ ਮੈਂ ਸੁਣਿਆ ਸੱਤ ਸੌ ਰੁਪਈਆ ਸਮਾਈ ਸੂਟ ਦੀ।
ਆਹ ਹੁਜਾ ਮਾਰਿਆ ਕਰ। ਉਹ ਮੰਮੀ ਸਿੰਪਲ ਦੇ ਸੂਟ ਵਾ, ਸੱਤ ਸੌ ਰੁਪਏ ਕਾਦੀ ਸਵਾਈ ਬਣ ਜਾਣੀ ਉਹਦੀ।
ਫੇਰ ਰਘਬੀਰ ਉਹ ਗੱਲ ਵੀ ਹੋਵੇ ਨਾ ਤੂੰ ਕਿਤੇ ਨਿਆਣਾ ਤੇ ਮੈਂ ਤੇਰੇ ਮਾਰਾਂ ਦੋ, ਹੈਗਾ ਤੂੰ ਮੇਰੇ ਤੋਂ ਵੱਡਾ ਉੱਚਾ ਵਾ, ਹੁਣ ਜਵਾਨ ਹੋ ਗਿਆ, ਵਿਆਹਿਆ ਗਿਆ ਵਾ, ਹੁਣ ਤੈਨੂੰ ਮੈਂ ਉਂਗਲ ਵੀ ਨਹੀਂ ਏਦਾਂ ਕਰ ਸਕਦੀ ਤੇਰੇ ਗਾੜੀ। ਤਿੰਨ ਸੌ ਰੁਪਈਏ ਮੀਟਰ ਨਾ ਇੱਕ ਸੌ ਰੁਪਈਏ ਮੀਟਰ ਲੈਸ ਮਿਲਦੀ ਆ, ਉਹ ਤਿੰਨ ਤਿੰਨ ਚਾਰ ਚਾਰ ਮੀਟਰ ਲੱਗਦੀ ਉਹ ਬਾਹਾਂ ਨੂੰ ਕਿੱਧਰ ਦੀ ਕਿੱਧਰ, ਫਿਰ ਦੂਜੀ ਲੈਸ ਲੈਂਦੀਆਂ ਨਾਲ ਵੱਖਰੀਆਂ ਮਗਜੀਆਂ ਲਾਉਣ ਨੂੰ, ਚਾਰ ਪੰਜ ਸੌ ਰੁਪਈਏ ਦੀ ਲੈਸ ਹੀ ਆਉਂਦੀ ਆ ਤੇ ਸਵਾਈ ਵੱਖਰੀ।
ਉਹ ਚੰਗਾ ਬਾਬਾ ਕੋਈ ਗੱਲ ਨਹੀਂ, ਮੈਂ ਕਹਿ ਜੂਗਾ ਕਿ ਨਾ ਸਮਾਈ। ਹੁਣ ਮੈਂ ਚੱਲਿਆ ਬੰਬੀ ਦੇ ਟਾਈਮ ਹੋ ਗਿਆ ਵਾ।
ਨਾ ਸਵਾਈ ਸੋਣ ਨਾ ਕਿਉਂ ਨਾ ਸਵਾਵੀ, ਸੀਨੇ ਤੇ ਦੇਣ ਗਈ ਆ ਉਹ, ਹੁਣ ਤੂੰ ਕਿੱਦਾਂ ਕਹਿਣਾ ਨਾ ਸਵਾਵੀ?
ਚਲ ਆਉਂਦੀ ਆ ਨਾ ਘਰ ਤੇ ਉਹਨੂੰ ਕਹਿਣਾ ਕਿ ਉਹਨੂੰ ਫੋਨ ਕਰ ਦੇ ਕਿ ਨਾ ਸੀਵੀਂ।
ਉਹਨੂੰ ਮੁੜਦੇ ਪੈਰੀ ਘਲਾਉਣਾ ਹੀ ਮੈਂ ਪਹਿਲੀ ਗੱਲ ਤੇ, ਤੇ ਜੇ ਤੂੰ ਟੱਕਰ ਜਾਏਗਾ ਤੇ ਤੂੰ ਵੀ ਅਸੀਂ ਨੀ ਉਹ ਸੂਟ ਸਵਾਉਣਾ, ਜਿੱਦਾਂ ਦੇ ਕੇ ਆਈ ਉਦਾਂ ਹੀ ਸੂਟ ਘਰ ਨੂੰ ਲੈ ਕੇ ਆ।
ਚੰਗਾ।
ਮੇਰੀ ਵੱਲੋਂ ਵੇਲੇ ਸੀ ਕਵੇਲੇ ਸੀ, ਚਾਰ ਦਿਨ ਲਾ ਸੱਤ ਦਿਨ ਲਾ, ਆਪੇ ਸੂਟ ਸੀ।
ਹੁਣ ਕਾਲਾ ਨਾ ਪਾ ਲਿਓ ਆਉਂਦੀ ਨਾਲ, ਸ਼ਾਂਤੀ ਰੱਖਿਓ, ਮੈਨੂੰ ਆ ਲੈਣ ਦਿਓ ਬੰਬੀ ਤੋਂ ਗੇੜਾ ਲਾ ਕੇ।
ਮੈਂ ਡਰਦੀ ਆ? ਉਹ ਮੇਰੀ ਸੱਸ ਵਾ ਕਿ ਮੈਂ ਉਹਦੀ ਸੱਸ ਵਾ? ਚੰਗੀ ਜਨਾਨੀ ਆ ਇਹ। ਉਹ ਜਿਹਾ ਮੇਰਾ ਮੁੰਡਾ ਮੈਂ ਨੀ ਇੰਨਾ ਡਰਦਾ ਇੰਨਾ ਡਰਦਾ ਵਾ, ਇਹਨੇ ਪਹਿਲੇ ਹੱਥੋਂ ਹੀ ਨਹੀਂ ਉਹਦਾ ਛੱਪਾ ਪਾਇਆ ਉੱਤੇ, ਨਹੀਂ ਤੇ ਉਹਨੇ ਕੰਨ 'ਚ ਪਾਈ ਨਹੀਂ ਦੁਖਣਾ, ਜਿਹੜੀ ਕਿਤੇ ਹੁਣ ਮੈਨੂੰ ਟਿੱਚ ਨਹੀਂ ਜਾਣਦੀ ਏ। ਠਾਲੀ ਥੱਲੇ ਵੀ ਚੰਗਾ ਜਰਾ ਹਵਾ ਲੱਗਦੀ ਮਾਸਾ। ਆ ਗਈ ਆ ਮੈਡਮ।
ਮੰਮੀ ਇੱਥੇ ਬੈਠੇ ਆ?
ਆਹੋ ਤੈਨੂੰ ਡੀਕਣ ਡਈ ਆ। ਨਹੀਂ ਪਿੱਛੋਂ ਤੇ ਤੂੰ ਗਲ 'ਚ ਚੁੰਨੀ ਪਾਈ ਤੇ ਇੱਥੇ ਆਣ ਕੇ ਤੂੰ ਸਿਰ ਤੇ ਲੈਣ ਡਈ ਆ, ਤੈਨੂੰ ਅਕਲ ਦਾ ਘਾਟਾ। ਲੋਕੀ ਤੇ ਬਾਹਰ ਨਿਕਲਣ ਲੱਗਿਆ ਸਿਰ ਤੇ ਚੁੰਨੀ ਲੈਂਦੇ ਆ ਤੇ ਤੂੰ ਘਰ ਵੜਨ ਲੱਗੀ ਸਿਰ ਤੇ ਚੁੰਨੀ ਲੈਨੀ ਆ।
ਨੀ ਭੈਣਾ, ਉੱਥੇ ਮੇਰੀ ਰਾਹ ਚ ਲੱਥ ਗਈ ਸੀ, ਫੇਰ ਲਈ ਆ। ਉਹ ਜੋ ਕੋ ਵੇਖ ਲਈਦਾ ਹੋਈਦਾ ਉਹ ਸਮਝ ਲਈਦਾ ਹੋਈਦਾ ਵਾ।
ਐਡਾ ਜਵਾਨ ਧੀ ਪੁੱਤ ਹੋਵੇ ਨਾ ਐ ਖਿਲਾਰ ਕੇ ਚੁੰਨੀ ਲਵੇ ਤੇ ਕਿਤੇ ਸੋਹਣੀ ਲੱਗਦੀ ਆ, ਕੋਈ ਵੇਖਦਾ ਵੀ ਕਹਿੰਦਾ ਕਿਹਦੀ ਨੂੰਹ ਧੀ ਆਉਣ ਡਈ ਆ।
ਅੱਛਾ, ਮੈਨੂੰ ਕਿਉਂ ਉਡੀਕਣ ਡੇ, ਪਹਿਲਾਂ ਮੈਨੂੰ ਇਹ ਦੱਸੋ।
ਇਹ ਇਹ ਵੀ ਦੱਸ ਦਿੰਨੀ।
ਜਿਹੜੀ ਗੱਲ ਵਾ, ਮੈਂ ਤੁਹਾਨੂੰ ਪੱਖੇ ਥੱਲੇ ਬਿਠਾ ਕੇ ਗਈ, ਇੱਥੇ ਗਰਮੀ ਚ ਕਾਹਤੋਂ ਬਹਿ ਗਏ? ਜੇ ਮੈਂ ਕਿਹਾ ਹੁੰਦਾ ਨਾ ਮੰਮੀ ਮੈਂ ਸੂਟ ਦੇ ਸੀਨੇ ਦੇਣ ਚੱਲੀ ਆ ਤੇ ਬਾਹਰ ਧਿਆਨ ਰੱਖ ਲਓ, ਫੇਰ ਤੁਸੀਂ ਮੇਰੇ ਨਾਲ ਲੜਨ ਪੈਣਾ ਸੀ। ਮੈਂ ਕਾਹਤੋਂ ਗਰਮੀ ਚ ਮਰਾਂ? ਹੁਣ ਆਪਣੀ ਮਰਜ਼ੀ ਨਾਲ ਗਰਮੀ ਚ ਬੈਠੇ ਆ ਨਾ।
ਮਰਜ਼ੀ ਨਾਲ ਬੈਠੀ ਆ, ਤੈਨੂੰ ਹੀ ਡੀਕਣ ਡਈ ਸੀ। ਚੁੰਨੀ ਵੱਲ ਵੇਖ ਕੇ ਤੇ ਪਹਿਲਾਂ ਹੀ ਗੁੱਸਾ ਚੜ ਗਿਆ। ਦੇ ਆਈ ਸੂਟ ਸੀਨੇ?
ਹਾਂ ਦੇ ਆਈ ਆ।
ਕਿੱਦਣ ਮਿਲਣਾ?
ਮਿਲ ਜੂ ਦੋਵਾਂ ਚੋਹਾਂ ਦਿਨਾਂ ਨੂੰ, ਉਹਦੇ ਕੋਲ ਰਸ਼ ਬੜਾ ਸੀ, ਲੋਕਾਂ ਨੇ ਬੜੇ ਸੀਨੇ ਦਿੱਤੇ, ਮੇਲਾ ਜੋ ਹੋਣ ਡਿਆ ਵਾ।
ਅੱਛਾ, ਤੇ ਤੂੰ ਵੀ ਬੜੇ ਲੈ ਜਾਣੇ ਸੀ, ਤੂੰ ਇੱਕ ਕਿਉਂ ਲੈ ਕੇ ਗਈ?
ਕੀ ਕਰਾਂ, ਲੈ ਕੇ ਹੀ ਇੱਕ ਦਿੱਤਾ ਮੇਰੇ ਸਹੁਰਿਆਂ ਨੇ ਤੇ ਇੱਕ ਹੀ ਖੜਨਾ ਸੀ।
ਲੋਕਾਂ ਨੇ ਤੇ ਪੰਜ ਪੰਜ ਸੌ ਦੇ ਲਏ ਹੋਣੇ ਆ ਤੇ ਤੂੰ ਤੇ ਪੰਜੀ ਸੌ ਦਾ ਇੱਕ ਲੈ ਲਿਆ, ਤੇ ਪੰਜ ਪੰਜ ਸੌ ਦੇ ਲੈਣੀ ਤੇਰੇ ਵੀ ਪੰਜ ਬਣ ਜਾਣੇ ਸੀ।
ਮੰਮੀ ਤੂੰ ਤਾਂ ਗੱਲ ਹੀ ਨਹੀਂ ਛੱਡਣ ਦੀ ਉਦਣ ਦੀ, ਮੈਂ ਨਹੀਂ ਪੰਜੀ ਸੌ ਦਾ ਲਿਆ, ਮੈਂ ਨਹੀਂ ਪੰਜੀ ਸੌ ਦਾ ਲਿਆ।
ਤੇ ਜੇ ਏਡੇ ਨੱਕ ਵਾਲੀ ਤੇ ਫਿਰ ਪੰਦਰਾਂ ਸੌ ਰੁਪਇਆ ਲਿਆਂਦਾ ਕਿਉਂ ਨਹੀਂ? ਰਾਜਵਿੰਦਰ ਕੋ ਮੇਰੇ ਹੱਥ ਤੇ ਕਿਉਂ ਨਹੀਂ ਰੱਖਿਆ?
ਤੇ ਕਹਿ ਤੇ ਡਈ ਆ ਮੰਮੀ, ਨੱਕ ਨੂੰ ਮੂੰਹ ਨੂੰ ਨਹੀਂ ਉਹ ਕੋ ਮੈਂ ਮੰਗਿਆ, ਆਪੇ ਦੇ ਦੂਗੀ ਜਿੱਦਣ ਉਹਦੇ ਕੋ ਹੋਣਗੇ। ਤੁਹਾਨੂੰ ਪਤਾ ਹੀ ਆ ਉਹਨੇ ਵਰਤੇ ਆ, ਉਹਨੇ ਕਹਿਣਾ ਉਸ ਵੇਲੇ ਮੰਗਣ ਆ ਗਈ ਆ, ਦੱਸ ਇਹਨਾਂ ਕੋ ਪੈਸੇ ਨਹੀਂ ਹੈਗੇ।
ਜਿਹੜੀ ਸਵਾਈ ਦੀ ਗੱਲ ਕਰਦੀ ਹਾਂ ਫੋਨ ਤੇ ਸੱਤ ਸੌ ਰੁਪਈਆ ਸਵਾਈ, ਹੁਣ ਸੱਤ ਸੌ ਰੁਪਈਆ ਸਵਾਈ ਆ ਕਿ ਵੱਧ ਵਾ ਕਿ ਘੱਟ ਵਾ?
ਮੰਮੀ ਇੰਨੇ ਤੇ ਫਿਰ ਉਹਨੇ ਲੈਣੇ ਹੀ ਆ, ਵਿੱਚ ਲੈਸਾਂ ਵੀ ਲੱਗਣੀਆਂ ਤੇ ਸਵਾਈ ਵੀ ਲੱਗਣੀ, ਸੌ ਰੁਪਇਆ ਵੱਧ ਲੱਗ ਜੂਗਾ, ਹੋਰ ਕੀ ਆ।
ਤੇ ਤੂੰ ਕਿਹੜੇ ਕੰਮ ਨੂੰ ਘਰ ਦੇ ਕੰਮ ਛੱਡੇ ਸੀ ਤੇ ਸਲਾਈਆਂ ਸਿੱਖਣ ਜਾਂਦੀ ਹੁੰਨੀ ਹਾਂ? ਉਹ ਮੂੰਹ ਵੇਖਣ ਨੂੰ ਮਸ਼ੀਨਾਂ ਰੱਖੀਆਂ ਵਾ, ਉਹ ਨਮੈਸ਼ ਤੇ ਲਾਉਣੀਆਂ ਮਸ਼ੀਨਾਂ।
ਮੰਮੀ ਘਰ ਦਾ ਕੰਮ ਹੀ ਇੰਨਾ ਹੁੰਦਾ ਵਾ, ਮੇਰੇ ਕੋਲ ਨਹੀਂ ਸੂਟ ਸੀਵਦੇ। ਹੁਣ ਤੁਸੀਂ ਆ ਹੱਟੇ ਕੱਟੇ ਆ, ਲਾਗੂ ਮਾੜਾ ਮੋਟਾ ਥਾਂ ਮੰਜਾ ਦਿਆ ਕਰੋ, ਲਾਗੂ ਭਾਂਡੇ ਹੀ ਮੰਜਾ ਦਿਆ ਕਰੋ, ਆ ਦੋ ਦੁੱਪੜਾ ਹੀ ਲਾ ਦਿਆ ਕਰੋ ਤੇ ਮੈਂ ਆਪੇ ਸੂਟ ਸੀਣਾ। ਹੁਣ ਸਾਰਾ ਕੰਮ ਕਰਕੇ ਫੇਰ ਮੈਂ ਸੂਟ ਸੀਣ ਬਵਾਂ, ਉਦੋਂ ਨੂੰ ਤੇ ਬੰਦਾ ਉਹ ਥੱਕ ਜਾਂਦਾ ਵਾ।
ਹੱਟੀ ਕੱਟੀ ਤੈਨੂੰ ਵੇਖਣ ਨੂੰ ਹੀ ਦੇਖਦੀ ਆ, ਤੂੰ ਮੈਨੂੰ ਲੱਗਦਾ ਲੈ ਕੇ ਬਹਿ ਜਾਏਂਗੀ ਕਿਸੇ ਦਿਨ ਨੂੰ। ਸ਼ਾਬਾਸ਼ ਏ ਤੇਰੇ, ਸੱਸ ਨੂੰ ਹੱਟੀ ਕੱਟੀ ਦੱਸਦੀ ਆ, ਬਹੁਤ ਸੋਹਣੀ ਕਰਤੂਤ ਵਾ ਤੇਰੀ। ਇੱਥੇ ਬਾਹਰ ਨਿਕਲ ਕੇ ਮੈਂ ਕਿਸੇ ਨੂੰ ਦੱਸਾਂ ਨਾ ਤੇ ਬੜੀ ਤੇਰੀ ਕੋਈ ਸੋਭਾ ਕਰੇ।
ਭੈਣਾ ਮਾਫੀ ਦੇ ਦੇ, ਉਹ ਮੇਰੇ ਮੂੰਹੋਂ ਨਿਕਲ ਗਿਆ ਸੀ।
ਨਹੀਂ, ਮਾਫੀ ਮੰਗ ਗੁਰਦੁਆਰੇ ਜਾ ਕੇ, ਮੈਂ ਕੌਣ ਹੁੰਦੀ ਮਾਫੀ ਦੇਣ ਵਾਲੀ? ਮੈਨੂੰ ਤੇ ਤੂੰ ਗੱਲਾਂ ਕਰਨ ਵਾਲੀ ਆ, ਮੈਨੂੰ ਜਿੰਨੀਆਂ ਮਰਜ਼ੀ ਗੱਲਾਂ ਕਰੀ ਜਾ। ਮੇਰਾ ਤੇ ਪਹਿਲਾਂ ਕਿਤੇ ਗੋਡੇ ਨੂੰ ਇੰਨੀ ਪੀੜ ਹੋਈ, ਹੁਣ ਮੇਰੀ ਕਿਤੇ ਵੱਖੀ ਪਾੜ ਚੱਲੀ ਪੀੜ ਨਾ, ਮੈਂ ਕੰਮ ਕਿਹੜੇ ਵੇਲੇ ਕਰਾਂ? ਤੈਨੂੰ ਕੀ ਗੱਲ ਆ, ਤੂੰ ਸਵਾਤੇ ਉੱਠਿਆ ਕਰ ਤਿੰਨ ਵਜੇ, ਪੰਜ ਛੇ ਵਜੇ ਨੂੰ ਕੰਮ ਨਿਬੇੜ ਕੇ ਤੇ ਮਸ਼ੀਨ ਤੇ ਸੂਟ ਸੀ। ਪਹਿਲੀ ਗੱਲ ਤੇ ਜਿੱਦਾਂ ਆਈ ਆ ਨਾ ਉਦਾਂ ਹੀ ਮੁੜ ਜਾ, ਸੂਟ ਲੈ ਕੇ ਆ। ਆਪਾਂ ਨੀ ਸੱਤ ਸੌ ਰੁਪਈਆ ਸਵਾਈ ਦੇਣੀ ਤੇ ਨਾ ਹੀ ਸੂਟ ਸਵਾਉਣਾ।
ਮੰਮੀ ਸੂਟ ਮੈਂ ਵਾਪਸ ਲੈ ਕੇ ਆਵਾਂ, ਇਹ ਕਿੱਦਾਂ ਦੀ ਭਲਮਾਨਸੀ ਆ? ਉਹਨੇ ਕਹਿਣਾ ਵਾ ਇਹਨਾਂ ਕੋ ਪੈਸਾ ਤੇ ਲੈ ਨਹੀਂ, ਉਸੇ ਵੇਲੇ ਵਾਪਸ ਲੈ ਕੇ ਚਲ ਗਈ ਆ, ਨਾਲੇ ਮੈਂ ਬੇਇੱਜ਼ਤੀ ਕਰਾਵਾਂ ਆਪਣੀ।
ਆਪਣੀ ਬੇਇੱਜ਼ਤੀ ਫਿਰ ਆਪੇ ਕਰਾਉਂਦੀ ਫਿਰਦੀ ਆ। ਸੂਟ ਤੇ ਤੇਰਾ ਹਜ਼ਾਰ ਰੁਪਈਏ ਦਾ ਆਨੀ ਆ ਤੂੰ, ਉੱਤੇ ਇੰਨੀ ਕਢਾਈ ਆ ਤੇ ਇੰਨਾ ਕੁ ਉੱਤੇ ਹੋਰ ਸੱਤ ਸੌ ਦਾ ਲਾ ਕੇ ਸੂਟ ਦੀ ਜੜ ਵੱਢਣੀ ਆ।
ਮੰਮੀ ਉੱਥੇ ਜੜ ਕਾਦੀ ਵੱਢੀ ਚੱਲੀ ਆ? ਹੁਣ ਤੁਸੀਂ ਕਿਤੇ YouTube ਤੇ ਵੇਖਿਓ, ਇੰਸਟਾ ਤੇ ਵੇਖਿਓ, ਆਮ ਹੀ ਲੈਸਾਂ ਲਾ ਲਾ ਸੀਂਦੇ ਆ ਤੇ ਸੋਹਣਾ ਲੱਗਦਾ ਸੂਟ।
ਇਹੋ ਹੀ YouTube, ਇਹੋ ਹੀ ਇੰਸਟਾ, ਇਹਨਾਂ ਨੇ ਹੀ ਦੁਨੀਆ ਨੂੰ ਮਾਰਿਆ ਈ ਓ। ਇਹ ਚੀਜ਼ਾਂ ਦਾ ਖਹਿੜਾ ਛੁੱਟ ਜੇ ਨਾ ਤੇ ਲੋਕੀ ਐ ਲੋਕੀ ਚੱਜ ਨਾਲ ਰੋਟੀ ਰੱਜ ਕੇ ਖਾਣ ਤੇ ਡਕਾਰ ਮਾਰਨ ਤੇ ਨਾਲੇ ਕਮਾਈ ਕਰਨ, ਨਾਲੇ ਪੈਸਾ ਜੋੜਨ। ਤੁਸੀਂ ਤੇ ਲੱਕ ਧਰਿਆ ਜਾੜਨ ਤੇ।
ਮੰਮੀ
ਹੋਇਆ ਹੋਣਾ ਹੋਇਆ ਸਹੀ, ਪੰਜ ਚਾਰ ਹਜ਼ਾਰ ਦਾ ਸੂਟ ਆ ਭਾਈ, ਉਹਨੂੰ ਲਾਈਨਿੰਗ ਲੱਗਣੀ ਆ, ਚਲੋ ਉਹਨੂੰ ਕਿਨਾਰੀ ਲਾ ਕੇ ਮਾਸਾ ਬੁੱਸ ਭੰਨ ਲੋ, ਚਲੋ ਪੰਜ ਸੱਤ ਸੌ ਜਾਇਜ਼ ਵਾ। ਤੂੰ ਕਿੱਧਰ ਦੀਆਂ ਗੱਲਾਂ ਕਰਦੀ ਆ? ਹੈਂ, ਮੈਂ ਤਾਂ ਸਭ ਕੁਝ ਸੁਣ ਲਿਆ ਫੋਨਾਂ ਤੇ, ਤੇ ਐ ਮੀਣੀ ਬਣ ਕੇ ਤੂੰ ਨਿਕਲ ਗਈ ਆ। ਤੂੰ ਕਿਹੜਾ ਮੈਨੂੰ ਦੱਸ ਕੇ ਗਈ ਵੀ ਮੈਂ ਸੂਟ ਸਵਾਉਣ ਚੱਲੀ ਆ?
ਮੰਮੀ ਇਹ ਚ ਕੋਈ ਦੱਸਣ ਵਾਲੀ ਗੱਲ ਹੈ ਹੀ ਨਹੀਂ। ਮੈਂ ਕਿਹੜਾ ਵੀ ਉੱਥੇ ਵਰੀ ਖਰੀਦਣ ਚੱਲੀ ਜਿਹੜਾ ਤੁਹਾਨੂੰ ਮੈਂ ਦੱਸ ਕੇ ਜਾਂਦੀ। ਦੇਣ ਤੇ ਇੱਕ ਸੂਟ ਸੀਨੇ ਦੇਣ ਗਈ ਹਨਾ।
ਇੱਥੇ ਸਾਡੇ ਘਰ ਕੋਈ ਹੁਣੇ ਆ ਜੇ, ਪੁੱਛੇ ਬਲਜੀਤ ਕਿੱਥੇ ਗਈ ਆ, ਮੈਂ ਕੀ ਆਖੂੰ, ਮੈਨੂੰ ਦੱਸ ਕੇ ਨਹੀਂ ਗਈ? ਮੇਰੇ ਸਿਰ ਸਵਾਹ ਨਾ ਲੋਕੀ ਪਾਉਣਗੇ, ਬੁੱਢ ਬਲੇਡੇ ਘਰ ਬੈਠੀ ਆ, ਨਹੁੰ ਤੇਰੀ ਤੇ ਤੇਰੇ ਕਹੇ ਘਰ ਨਹੀਂ।
ਮੰਮੀ ਕਹੇ ਘਰ ਤੇ ਬਥੇਰੀ ਆ, ਨਾਲੇ ਤੁਸੀਂ ਵੀ YouTube ਤੇ Instagram ਵੇਖ ਲਿਆ ਕਰੋ, ਅੱਜ ਦੇ ਜ਼ਮਾਨੇ ਨਾਲ ਰਲ ਜਾਓ, ਪਤਾ ਲੱਗ ਜੂਗਾ ਵੀ ਜ਼ਮਾਨਾ ਕਿਹੜਾ ਜਾਣ ਡਿਆ ਵਾ, ਤੇ ਤੁਸੀਂ ਮੈਨੂੰ ਟੋਕੋਗੇ ਨਾ।
ਤੇਰੇ ਨਾਲ ਨਹੀਂ ਮੇਥੋਂ ਵਾਰਿਆ ਜਾਣਾ, ਪਰ ਜੇ ਮੈਂ ਮੁੰਡੇ ਨਾਲ ਵੀ ਗੱਲ ਕਰਦੀ ਆ ਨਾ, ਉਹ ਵੀ ਮੇਰੀ ਗੱਲ ਪਟਾਕ ਕੇ ਐ ਮਾਰਦਾ, ਪਟਾਕ ਕੇ ਐ ਮਾਰਦਾ ਵਾ।
ਨਾਲੇ ਮੈਂ ਤੁਹਾਨੂੰ ਪੁੱਛਣ ਲੱਗੀ ਸੀ, ਗਈ ਨੂੰ ਮੈਨੂੰ ਉੱਥੇ ਘੜੀ ਲੱਗ ਗਈ, ਭਾਂਡੇ ਮਾਂਜਤੇ ਆ?
ਹਾਂ, ਭਾਂਡੇ ਮਾਂਜਤੇ ਆ, ਥਾਂ ਥਾਂ ਲਾਤੇ ਆ, ਸਾਰੇ ਕੰਮ ਕਰਤੇ ਆ। ਜਾ ਜਾ ਕੇ ਕੁਛ ਖਾਣਾ ਤੇ ਬਣਾ ਲਾ ਆਪਣੇ ਵਾਸਤੇ।
ਠੀਕ ਆ।
ਕਿੱਡਾ ਰੋਹ ਪਾਉਂਦੀ ਮੇਰੇ ਉੱਤੇ, ਭਾਂਡੇ ਮਾਂਜਤੇ ਆ, ਨੌਕਰਾਣੀ ਜਿਵੇਂ ਤੇਰੀ ਮੈਂ। ਭਾਂਡੇ ਕਾਹਨੂੰ, ਤੈਨੂੰ ਰੋਟੀਆਂ ਵੀ ਦਿੰਨੀ ਪਕਾ ਪਕਾ ਕੇ।
ਭਾਂਡੇ ਭੁੰਡੇ ਮਾਂਜ ਗਏ, ਹੁਣ ਕੋਈ ਨਹੀਂ ਕੰਮ ਕਰਨ ਦੀ ਲੋੜ। ਹਾਏ ਮੈਂ ਮਰ ਜਾ, ਜਿੱਥੇ ਮੈਂ ਛੱਡ ਗਈ ਉੱਥੇ ਹੀ ਕੰਮ ਪਿਆ ਵਾ। ਲੈ ਵੀ ਮਾਈ ਦੇ ਕੰਮ ਵੇਲਾ ਕਿੱਡੀ ਵੇਰੀ ਓ, ਵੀ ਜੇ ਮੈਨੂੰ ਉੱਥੇ ਘੜੀ ਲੱਗ ਹੀ ਗਈ ਤੇ ਤੂੰ ਭਾਂਡੇ ਹੀ ਮਾਂਜ ਦੇ। ਹੁਣੇ ਇਹਨੂੰ ਬੰਦਾ ਪੁੱਛੇ ਵੀ ਮੰਮੀ ਕਿੱਥੇ ਭਾਂਡੇ ਮਾਂਜੇ ਈ ਓ, ਗੁੱਸਾ ਚੜਾ ਕੇ ਰੱਖ ਦਿੱਤਾ ਵਾ। ਆ ਲੋਕਾਂ ਦੀਆਂ ਸੱਸਾਂ ਆਹਰਾਂ ਦਾ ਕੰਮ ਕਰਦੀਆਂ, ਨਾਲੇ ਉਹਨਾਂ ਦੇ ਗੋਡੇ ਗਿੱਟੇ ਤੁਰੇ ਫਿਰਦੇ ਰਹਿੰਦੇ ਆ। ਵੇਰ ਕੇ ਖਾਣਾ, ਵੇਰ ਕੇ ਸਾਰੇ ਕੰਮ ਕਰਨੇ ਆ। ਪਹਿਲਾਂ ਤੇ ਜੀ ਕਹਿੰਦਾ ਤੇ ਗਲ ਪਵਾਂ ਜਾ ਕੇ। ਹੂੰ। ਲੜਾਈ ਨੂੰ ਤੇ ਐ ਵਾਜਾਂ ਮਾਰਦੀ ਆ, ਸੂਟ ਸੀਨੇ ਦਿੱਤਾ, ਸੂਟ ਸੀਨੇ ਦਿੱਤਾ, ਭਾਂਡੇ ਤੇ ਮਾਂਜੇ ਨਹੀਂ ਆ।
ਨੀ ਭਾਂਡੇ ਭੰਨਣ ਡਈ ਆ ਤੂੰ, ਤੇਰੇ ਦਾਜ ਦੇ ਆਏ ਆ?
ਮੰਮੀ ਦਾ ਦੇ ਭਾਵੇਂ ਤੇਰੇ ਦੇ ਹੋਣ ਤੇ ਭਾਵੇਂ ਮੇਰੇ ਦੇ ਹੋਣ, ਜੂਠੇ ਤੇ ਹੋਏ ਹੀ ਆ ਨਾ।
ਹਾਂ, ਨਹੀਂ ਤੂੰ ਤਾਂ ਉਹ ਮੈਨੂੰ ਬਾਹਰ ਬੂਹੇ ਤੱਕ ਸੁਣ ਡਿਆ ਵਾ, ਤੂੰ ਕਿੱਦਾਂ ਵੱਟ ਵੱਟ ਭਾਂਡੇ ਮਾਰਨ ਡਈ ਆ?
ਭਾਂਡਿਆਂ ਦੀ ਮੰਮੀ ਤੈਨੂੰ ਆਵਾਜ਼ ਸੁਣ ਗਈ ਆ ਤੇ ਮੇਰੇ ਦਿਲ ਟੁੱਟੇ ਦੀ ਨੀ ਆਵਾਜ਼ ਸੁਣੀ ਵੀ ਭਾਂਡੇ ਵੇਖ ਕੇ ਮੇਰਾ ਦਿਲ ਟੁੱਟ ਗਿਆ ਨਾਲ ਹੀ।
ਅੱਛ ਅੱਛਾ, ਦਿਲ ਟੁੱਟ ਗਿਆ ਤੇਰਾ ਇੰਨਾ, ਤੇਰਾ ਕੱਚ ਦਾ ਦਿਲ ਆ, ਭਾਂਡੇ ਵੇਖ ਕੇ ਟੁੱਟ ਗਿਆ। ਸ਼ਾਬਾਸ਼ ਏ ਤੇਰੇ।
ਮੰਮੀ, ਮੈਂ ਕਦੋਂ ਦੀ ਗਈ ਆ, ਭਾਂਡੇ ਹੀ ਦੋ ਮਾਂਜ ਦਿੰਦੇ ਹੋ। ਮੈਂ ਰੋਟੀਆਂ ਰਾਟੀਆਂ ਆਣ ਕੇ ਲਾ ਹੀ ਲੈਣੀਆਂ ਸੀ, ਹੋਰ ਸਾਰੇ ਕੰਮ ਮੈਂ ਹੀ ਕਰਦੀ ਆ, ਹੋਰ ਕੀ ਤੁਸੀਂ ਕਰਨ ਦੇ ਜੇ?
ਮੈਂ ਨਹੀਂ ਉਹ ਕੁਛ ਵੀ ਕਰਨਾ ਤੇ ਨਾ ਮੈਨੂੰ ਕਮੀ। ਚੁੱਪ ਕਰਕੇ ਭਾਂਡੇ ਮਾਂਜ ਲਾ, ਜਿਹੜੀ ਮੈਂ ਕਹੂੰਗੀ ਉਹ ਸਬਜ਼ੀ ਬਣਾਉਣੀ ਆ। ਕਿੱਡੀ ਸਿਰ ਚੜੀ ਆਏ। ਨਿਕਲ ਬਾਹਰ ਇੱਥੋਂ, ਨਿਕਲ ਬਾਹਰ ਨਿਕਲ।
ਕਿੱਥੇ ਬਾਹਰ ਨਿਕਲਾਂ ਐਵੇਂ?
ਭਾਂਡੇ ਭੰਨਣੇ ਲਾਏ ਆ ਤੂੰ। ਮੈਂ ਲਾ ਲੂੰਗੀ ਇੱਥੇ ਕੋਈ ਭੈਣ ਭਰਾ ਨੂੰ, ਕਿਸੇ ਨੂੰ ਕੰਮ ਕਰਾ ਲੂੰਗੀ ਮੈਂ।
ਜਾਓ ਬਾਹਰ, ਲਾ ਲੋਗੇ ਤੁਸੀਂ।
ਧੱਕੇ ਨਾ ਦੇ, ਤੈਨੂੰ ਮੈਂ ਦੱਸਾਂ, ਮੈਂ ਤੇਰਾ ਪਿਓ ਨੂੰ ਦੱਸ ਦੇਣਾ ਹੁਣੇ ਆਉਂਦੇ ਨੂੰ।
ਮੰਮੀ, ਆਪ ਤੇਰੇ ਗੜੀ ਪੈਰੀ ਹੱਥ ਲਾ।
ਮੈਂ ਤੈਨੂੰ ਕਹਿੰਦੀ, ਮੈਂ ਲੱਤ ਮਾਰ ਦੇਣੀ ਆ ਤੇਰੇ।
ਜਾਓ ਬਾਹਰ ਚਲ ਜਾਓ, ਮੈਂ ਤਾਂ ਲੜਨ ਦੇ ਮੂਡ 'ਚ ਨਹੀਂ ਹੈਗੀ, ਜਾਓ।
ਜੇ ਭਾਂਡਿਆਂ ਦਾ ਖੜਾਕ ਆ ਗਿਆ ਨਾ, ਫਿਰ ਵੇਖੀ ਤੂੰ। ਸ਼ਰਮ ਦਾ ਘਾਟਾ ਇਹਨੂੰ। ਆ ਬੁੱਢੀ ਨੇ ਪਾ ਕੇ ਰੌਲਾ ਭਾਂਡਿਆਂ ਦਾ ਤੇ ਆ ਮੈਂ ਵੀ ਆਣ ਕੇ ਐਵੇਂ ਕੰਡ 'ਚ ਹੀ ਵੜ ਗਈ ਜਾਣ ਕੇ। ਖਸਮਾਂ ਨੂੰ ਖਾਣ ਜਾ ਕੇ ਇੱਥੇ ਰੱਖ ਦਿੰਨੀ, ਆਪੇ ਹੋਰ ਤੋੜ ਲੂ।
ਭੈਣ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਮੈਂ ਤਾਂ ਉਧਰ ਆਵਾਜ਼ਾਂ ਮਾਰਨੀ ਤੇ ਤੁਸੀਂ ਇੱਥੇ ਭਿੰਡੀਆਂ ਤੋੜਨ ਡਏ ਜੇ।
ਆਹੋ, ਕੀ ਤੈਨੂੰ ਮੈਂ ਦੱਸਾਂ, ਚੱਲ ਛੱਡ ਖਹਿੜਾ, ਏਦਾਂ ਹੀ ਮੈਂ ਤੋੜਨ ਡੈ ਪਈ ਭਿੰਡੀਆਂ। ਹੋਰ ਸੁਣਾ, ਠੀਕ ਠਾਕ ਆ?
ਹਾਂ ਵਧੀਆ, ਤੁਸੀਂ ਆਪਣਾ ਸੁਣਾਓ।
ਠੀਕ ਆ। ਤੇ ਰਾਜਵਿੰਦਰ ਕੀ ਕਰਨ ਡਈ ਆ?
ਰਾਜਿੰਦਰ ਨੇ ਕੀ ਕਰਨਾ ਵਾ, ਉਹਦਾ ਭਰਾ ਆਇਆ ਸੀ ਬਾਹਰੋਂ ਤੇ ਉਹ ਤੇ ਅੱਜ ਸਵਖਤੇ ਦੀ ਪੇਕੇ ਚੱਲ ਗਈ ਆ।
ਅੱਛਾ। ਅੱਛਾ, ਮੈਂ ਤੁਹਾਡੇ ਘਰ ਜਾਣ ਜਾਣ ਕਰਦੀ, ਚੱਲ ਤੁਸੀਂ ਵੀ ਆ ਗਏ, ਚੰਗਾ ਹੋ ਗਿਆ।
ਭੈਣ ਆਹੋ, ਮੈਂ ਵੀ ਤਾਂ ਹੀ ਆਈ ਆ ਵੀ ਉਹ ਚੱਲੀਏ ਗਿਆਨ ਕੇ ਘਰ।
ਅੱਛਾ, ਹੁਣ ਜਾਣਾ ਵਾ?
ਆਹੋ, ਤੇ ਹੁਣ ਚੱਲ ਜਾਂਦੇ, ਹੁਣ ਕੀ ਆ।
ਮੈਂ ਤੇ ਆਪ ਆਖਾਂ ਮੂੰਹ ਮੱਥੇ ਲੱਗਦੇ ਆ, ਜਾਣਾ ਚਾਹੀਦਾ ਵਾ। ਆ ਘਰਾਂ 'ਚ ਹੀ ਨਹੀਂ ਸੂਤਰ ਆਉਂਦੇ ਕੰਮ। ਮੈਂ ਨਹੀਂ ਆ ਵੀ ਨਵਾਂ ਕਾਹਦੀਆਂ ਆ ਗਈਆਂ, ਵਾਜੇ ਹੀ ਲੈਂਦੇ ਆ।
ਚਲੋ ਭੈਣ ਜੀ, ਏਦਾਂ ਹੀ ਆ, ਹੁਣ ਫੇਰ ਕੀ ਕਰਨਾ ਵਾ।
ਆਹੋ, ਸ਼ੇਰੇ ਦਾ ਆਇਆ ਫੋਨ, ਠੀਕ ਠਾਕ ਵਾ?
ਹਾਂਜੀ, ਸ਼ੇਰਾ ਠੀਕ ਠਾਕ ਆ, ਬੜਾ ਵਧੀਆ ਕਾਰੋਬਾਰ ਕਰਦਾ ਵਾ।
ਤੇ ਮੈਂ ਜਾਣਾ ਸੀ ਤੁਹਾਡੇ ਘਰ ਨੂੰ, ਮੈਂ ਕਿਹਾ ਵੀ ਪੈਸੇ ਲੈਣੇ ਸੀ ਪੰਦਰਾਂ ਕੁ ਸੌ ਰੁਪਈਆ।
ਕੋਈ ਨੀ ਭੈਣ ਜੀ, ਮੈਨੂੰ ਪਤਾ ਵਾ ਵੀ ਦੇਣਾ ਪੰਦਰਾਂ ਸੌ ਰੁਪਈਆ ਤੇ ਉਹ ਸ਼ੇਰੇ ਦੇ ਪੈਸੇ ਆ ਲੈਣ ਤੋਂ ਫਿਰ ਦਿੰਨੇ ਆ। ਤੁਸੀਂ ਤੇ ਕਾਹਲੇ ਪੈ ਗਏ ਜੇ ਝੱਟ ਹੀ।
ਕਾਲੇ ਨਹੀਂ ਪੈ ਗਏ ਭੈਣ ਜੀ, ਇਹ ਚੱਲੀ ਸੀ ਨਾ ਰਾਜਵਿੰਦਰ ਦੇ ਨਾਲ, ਤੇ ਆਹ ਤੇਰੇ ਭਾਜੀ ਨੇ ਫਟਾਫਟ ਪੰਜੀ ਸੌ ਰੁਪਈਆ ਕੱਢ ਕੇ ਫੜਾਤਾ ਤੇ ਸੂਟ ਲੈ ਆਈ, ਤੇ ਅਸੀਂ ਉੱਥੇ ਰਾਜਵਿੰਦਰ ਨੂੰ ਲੋੜ ਪੈ ਗਈ ਤਾਂ ਮੈਂ ਦੇਤੇ ਆ। ਤੇ ਹੁਣ ਮੈਂ ਆਖਾਂ ਮੈਂ ਲਿਆਉਣੀ, ਚੱਲ ਤੁਸੀਂ ਆ ਗਏ, ਚੰਗਾ ਹੋਇਆ।
ਆਹੋ ਆਹੋ, ਉਹ ਲਿਆਈ ਦੋ ਤਿੰਨ ਸੂਟ ਉਹ ਲਿਆਈ ਆ।
ਤੇ ਹੁਣ ਇਹਨੇ ਪਤਾ ਕੀ ਕੀਤਾ ਈ, ਉਹ ਸੂਟ ਲਿਆ ਕੇ ਹਜ਼ਾਰ ਦਾ ਸੂਟ ਆਂਦੀ ਉਹ ਤੇ ਸੱਤ ਸੌ ਰੁਪਈਆ ਸਵਾਈ। ਭੈਣ ਜੀ, ਕਿੱਥੇ ਹੋਊਗੀ ਗੱਲ ਸੱਚ ਕੇ ਝੂਠ ਵਾਏ?
ਭੈਣ ਜੀ, ਜੋ ਵੀ ਅੱਜ ਕੱਲ ਕੋਈ ਕਹਿੰਦਾ ਸਮਝੋ ਸੱਚ ਹੀ ਆ। ਉਹ ਮੇਰੀ ਨੇ ਤੇ ਸੂਟਾਂ ਦੀ ਸਵਾਈ ਦਿੱਤੀ, ਉਹ ਉਹ ਦੋ ਹਜ਼ਾਰ ਰੁਪਈਆ ਬਣ ਗਿਆ ਵਾ।
ਤੇ ਸਾਡੇ ਵਰਗੀਆਂ ਨੇ ਸਹੇਲੀ ਭੈਣ ਨੂੰ ਸੂਟ ਆਉਂਦਾ ਹੁੰਦਾ ਨਾ ਸੀਣਾ, ਅਸੀਂ ਆਖਣਾ ਲਿਆ ਜਰਾ ਅਸੀਂ ਕੰਮ ਕਰ ਦਿੰਨੇ ਆ ਤੇ ਤੂੰ ਸਾਡਾ ਸੂਟ ਸੀ ਦੇ। ਐਦਾਂ ਹਾਂਡੇ ਸਾਂਡੇ ਕਰ ਲਈਦੇ ਸੀ। ਇਹਨੂੰ ਸਵਾਈ ਵੀ ਆਉਂਦੀ ਆ, ਸੀਣੇ ਵੀ ਆਉਂਦੇ ਆ, ਇੱਕ ਤਾਂ ਵੀ ਲੋਕਾਂ ਨੂੰ ਦਿੰਦੀ ਬਾਹਰ ਸੀਣੇ।
ਭੈਣ ਜੀ, ਸਮਾਂ ਹੀ ਇਦਾਂ ਦਾ ਆ ਗਿਆ, ਹੱਡ ਹਿਲਾ ਕੇ ਤੇ ਅੱਜ ਕੱਲ ਕੋਈ ਖੁਸ਼ ਹੀ ਨਹੀਂ ਹੈਗਾ।
ਤੇ ਤੁਸੀਂ ਮੇਰੀ ਗੱਲ ਸੁਣੋ, ਨੌ ਨੂੰ ਵਾਂਡੇ ਘਲਾਤਾ ਵਾ ਤੇ ਪਿੰਡ ਮੇਲਾ ਉਹਨੇ ਨਹੀਂ ਵੇਖਣਾ?
ਭੈਣ ਜੀ, ਉਹਨੇ ਮੇਲੇ ਵਾਲੇ ਦਿਨ ਆ ਜਾਣਾ ਆ।
ਲੋਕਾਂ ਦੀਆਂ ਕੁੜੀਆਂ ਸਭ ਇੱਥੇ ਨਿਆਣੇ ਲੈ ਲੈ ਆਈਆਂ ਮੇਲੇ ਦਾ ਕਰਕੇ, ਨਾਲ ਛੁੱਟੀਆਂ ਦਾ ਕਰਕੇ, ਤੇ ਤੂੰ ਚੰਗੀ ਆ।
ਨਾ ਨਾ, ਆ ਜਾਣਾ ਵਾ ਉਹਨੇ। ਆਂਦੀ ਚੱਲ ਚਾਰ ਦਿਨ ਫੇਰ ਤੁਰਨੀ ਆ, ਨਾਲੇ ਭਰਾ ਆਇਆ ਸੀ ਉਹਦੇ ਕੋਲ ਰਹਿ ਲੂਗੀ ਲਾਗੇ ਉਹਦੇ।
ਅੱਛਾ।
ਹਾਂ।
ਤੇ ਚੱਲ ਫਿਰ ਹੁਣ ਏਦਾਂ ਹੀ ਜਾਣਾ ਹੈ ਉਹ ਕੱਪੜੇ ਪਾ ਕੇ ਕਿ ਹੋਰ ਪਾਉਣੇ ਆ?
ਹੋਰ ਹੋਰ ਕੱਪੜਿਆਂ ਨੂੰ ਨਹੀਂ, ਕੱਪੜਿਆਂ ਨੂੰ ਕੀ ਹੋਇਆ, ਆ ਜਾਊਗਾ, ਚੱਲੀਏ।
ਫਿਰ ਚੁੰਨੀ ਮੈਂ ਦੂਜੀ ਲੈ ਲਾਂ?
ਵੇਖ ਲਓ ਮਰਜ਼ੀ ਆਪਣੀ।
ਆ ਗੂੜੀ ਆ ਨਾ, ਬੁਰੀ ਲੱਗਦੀ ਆ।
ਚੱਲ ਲੈ ਲੋ।
ਆਹੋ।